ਪਾਣੀ ਕਿਵੇਂ ਛੱਲਾਂ ਮਾਰ ਰਿਹਾ, ਇੱਕ ਵਾਰੀ ਮੈਂ ਤੁਹਾਨੂੰ ਦਿਖਾਵਾਂਗਾ। ਜਿਵੇਂ ਪੂਰਾ ਪੰਜਾਬ ਇਸ ਵਕਤ ਇਸ ਚੀਜ਼ ਨੂੰ ਹੰਢਾ ਰਿਹਾ ਹੈ ਪਿੰਡੇ ਦੇ ਉੱਤੇ ਕਿ ਵੀ ਹਾਲਾਤ ਖਰਾਬ ਹੋਏ ਪਏ ਨੇ ਪੰਜਾਬ ਦੇ ਵਿੱਚ। ਡਰ ਲੱਗ ਰਿਹਾ, ਡਰਾ ਰਿਹਾ 2023 ਤੋਂ ਬਾਅਦ ਜਾਂ ਕਦੋਂ ਪਹਿਲਾਂ?
ਪਾਣੀ ਆਏ ਤਾਂ ਜਿੱਧਰ ਨੂੰ ਜਾਏਗਾ, ਤਬਾਹੀ ਚੱਕਦਾ ਜਾਏਗਾ।
ਉਹ ਆਪਣਾ ਘਰ ਛੱਡ ਗਏ ਨੇ ਕਿਉਂਕਿ ਇੱਥੇ ਪਾਣੀ ਦੇਖੋਗੇ ਕਿਸ ਤਰੀਕੇ ਦੇ ਨਾਲ ਖੜਾ ਹੋਇਆ, ਕਿੰਨਾ ਕਿੰਨਾ ਪਾਣੀ ਖੜਾ ਹੋਇਆ। ਲੋਕ ਜਿਹੜੇ ਨੇ ਉਹ ਡਰੇ ਬੈਠੇ ਨੇ, ਸਹਿਮੇ ਬੈਠੇ ਨੇ। ਤਸਵੀਰਾਂ ਡੇਰਾਬੱਸੀ ਤੋਂ ਸਾਂਝੀਆਂ ਕਰ ਰਹੇ ਹਾਂ। ਲੋਕਾਂ ਦੇ ਵਿੱਚ ਇੱਕੋ ਦਮ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ। ਪ੍ਰਸ਼ਾਸਨ ਨੇ ਵੀ ਅਲਰਟ ਜਾਰੀ ਕਰ ਦਿੱਤਾ ਹੈ। ਇਹ ਤਸਵੀਰਾਂ ਬੜੀਆਂ ਖੌਫਨਾਕ ਨੇ, ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਹੈ ਘੱਗਰ ਦੇ ਵਿੱਚ ਭਰ ਚੁੱਕਿਆ ਹੈ। ਪੁਲ ਜਿਹੜੇ ਨੇ ਮਾਰ ਹੇਠ ਆ ਚੁੱਕੇ ਨੇ ਪਾਣੀ ਦੇ। ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ, ਕਿਸ ਤਰੀਕੇ ਦੇ ਹਾਲਾਤ ਇੱਥੇ ਬਣਦੇ ਨਜ਼ਰ ਆ ਰਹੇ ਨੇ। ਇਹ ਉਹ ਘੱਗਰ ਦਰਿਆ ਹੈ ਜਿਸ ਨੂੰ ਕਿਸੇ ਵੇਲੇ ਪਵਿੱਤਰ ਦਰਜਾ ਦਿੱਤਾ ਜਾਂਦਾ ਸੀ, ਘੱਗਰ ਨਦੀ ਕਿਹਾ ਜਾਂਦਾ ਸੀਗਾ, ਸਰਸਵਤੀ ਨਦੀ ਕਿਹਾ ਜਾਂਦਾ ਸੀਗਾ, ਪਰ ਅੱਜ ਉਸ ਦੇ ਵਿੱਚ ਪਾਣੀ ਕਿਸ ਤਰੀਕੇ ਦੇ ਨਾਲ, ਜਿਵੇਂ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ, ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਤਾਂ ਉੱਥੋਂ ਹੁੰਦਿਆ ਹੋਇਆ ਨੀਚੇ ਨੂੰ ਆ ਰਿਹਾ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ। ਲੋਕ ਜਿਹੜੇ ਨੇ ਇੱਥੇ ਝੁੱਗੀਆਂ ਝੌਂਪੜੀਆਂ ਦੇ ਵਿੱਚ ਕਈ ਰਹਿੰਦੇ ਸੀਗੇ, ਉਹ ਆਪਣਾ ਘਰ ਛੱਡ ਗਏ ਨੇ ਕਿਉਂਕਿ ਇੱਥੇ ਪਾਣੀ ਦੇਖੋਗੇ ਕਿਸ ਤਰੀਕੇ ਦੇ ਨਾਲ ਖੜਾ ਹੋਇਆ, ਕਿੰਨਾ ਕਿੰਨਾ ਪਾਣੀ ਖੜਾ ਹੋਇਆ। ਕਈ ਲੋਕ ਇੱਥੇ, ਪ੍ਰਸ਼ਾਸਨ ਦੀ ਇੱਕ ਗੱਡੀ ਖੜੀ ਹੋਈ ਹੈ ਐਸਏਐਸ ਨਗਰ ਮੋਹਾਲੀ ਦੀ, ਪਰ ਜਿਸ ਤਰੀਕੇ ਦਾ ਇੱਥੇ ਇਹ ਅੰਜਾਮ ਹੋਇਆ ਪਿਆ, ਜਿਸ ਤਰੀਕੇ ਦੀ ਇਹ ਤਸਵੀਰ ਬਣੀ ਪਈ ਹੈ, ਇਹਦੇ ਤੋਂ ਲੋਕ ਡਰ ਰਹੇ ਨੇ ਕਿ ਜਿਸ ਤਰੀਕੇ ਦਾ ਪਾਣੀ ਵੱਧਦਾ ਜਾ ਰਿਹਾ, ਕਿਉਂਕਿ ਪਾਣੀ ਪਹਿਲੇ ਪਿੱਛੇ ਪਿੱਛੇ ਸੀਗਾ, ਅੱਗੇ ਨੂੰ ਵੱਧਦਾ ਹੀ ਆ ਰਿਹਾ। ਲਗਾਤਾਰ ਬਾਰਿਸ਼ ਜਿਹੜੀ ਹੈ ਹਿਮਾਚਲ ਦੇ ਵਿੱਚ ਹੋ ਰਹੀ ਹੈ, ਉੱਪਰੋਂ ਆ ਰਹੀ ਹੈ। ਸੁਖਨਾ ਲੇਕ ਦੇ ਫਲੱਡ ਗੇਟ ਤੱਕ ਖੋਲ ਦਿੱਤੇ ਗਏ ਨੇ। ਲੋਕ ਜਿਹੜੇ ਨੇ ਉਹ ਡਰੇ ਬੈਠੇ ਨੇ, ਸਹਿਮੇ ਬੈਠੇ ਨੇ। ਜਿਹੜੇ ਮੁਲਾਜ਼ਮਾਂ ਦੀ ਇੱਥੇ ਪੁਲਿਸ ਦੀ ਡਿਊਟੀ ਲੱਗੀ ਹੋਈ ਹੈ, ਉਹ ਇੱਥੇ ਖੜੇ ਹੋਏ ਨੇ। ਦੋ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੋਏ ਨੇ, ਇੱਕ ਉਹਨਾਂ ਦੀ ਵੈਨ ਜਿਹੜੀ ਪੁਲਿਸ ਵੈਨ ਖੜੀ ਹੋਈ ਹੈ। ਇਹ ਤਸਵੀਰ ਹੈ, ਪਾਣੀ ਕਿਵੇਂ ਛੱਲਾਂ ਮਾਰ ਰਿਹਾ, ਇੱਕ ਵਾਰੀ ਮੈਂ ਤੁਹਾਨੂੰ ਦਿਖਾਵਾਂਗਾ। ਜਿਵੇਂ ਪੂਰਾ ਪੰਜਾਬ ਇਸ ਵਕਤ ਇਸ ਚੀਜ਼ ਨੂੰ ਹੰਢਾ ਰਿਹਾ ਹੈ ਪਿੰਡੇ ਦੇ ਉੱਤੇ ਕਿ ਵੀ ਹਾਲਾਤ ਖਰਾਬ ਹੋਏ ਪਏ ਨੇ ਪੰਜਾਬ ਦੇ ਵਿੱਚ, ਉਸੇ ਤਰੀਕੇ ਦੇ ਨਾਲ ਡੇਰਾਬੱਸੀ ਤੋਂ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਹਾਲਾਤ ਹੋਏ ਪਏ ਨੇ, ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਪੁਲ ਨੂੰ ਪਾਰ ਕਰਦਾ ਹੋਇਆ ਨਜ਼ਰ ਆ ਰਿਹਾ। ਪਾਣੀ ਦੀ ਸਪੀਡ ਦੇਖੋ ਕਿਸ ਤਰੀਕੇ ਦੇ ਨਾਲ ਵਧੀ ਹੋਈ ਹੈ, ਕਿਉਂਕਿ ਇਸ ਪਾਸੇ ਨੂੰ ਮੈਂ ਨੀਰਜ ਨੂੰ ਕਹੂੰਗਾ ਕਿ ਇਹ ਵੀ ਤਸਵੀਰ ਦਿਖਾਣ ਕਿ ਇਸ ਪਾਸੇ ਨੂੰ ਇਹ ਪੂਰਾ ਖੁੱਲਾ ਇੱਕ ਦਰਿਆ ਹੈ, ਘੱਗਰ ਦਰਿਆ ਜਿਹਨੂੰ ਕਹਿੰਦੇ ਆ। ਇਹ ਪੂਰਾ ਪਾਣੀ ਇਸ ਪਾਸੇ ਨੂੰ ਭਰ ਚੁੱਕਿਆ ਹੈ। ਘਰ ਜਿਹੜੇ ਇੱਥੇ ਜਿਹੜੀਆਂ ਕੋਈ ਚੀਜ਼ਾਂ ਬਣੀਆਂ ਹੋਈਆਂ ਸੀਗੀਆਂ, ਉਹ ਵੀ ਡੁੱਬ ਚੁੱਕੀਆਂ ਨੇ। ਇੱਧਰ ਕਈ ਲੋਕ ਜਿਹੜੇ ਨੇ ਦੂਰ ਤੋਂ ਜਿਹੜੇ ਆ ਰਹੇ ਨੇ ਜਾਂ ਕੋਈ ਦੇਖਣ ਆ ਰਹੇ ਨੇ, ਪਰ ਪੁਲਿਸ ਉਹਨਾਂ ਨੂੰ ਸਮਝਾ ਰਹੀ ਹੈ, ਡਿਊਟੀ ਉਹਨਾਂ ਦੀ ਲੱਗੀ ਹੋਈ ਹੈ ਕਿ ਇਹਦੇ ਨੇੜੇ ਨਾ ਆਓ, ਕਿਸੇ ਵੇਲੇ ਵੀ ਪਾਣੀ ਜੇ ਜ਼ਿਆਦਾ ਆਉਂਦਾ ਤਾਂ ਕੋਈ ਵੀ ਘਟਨਾ ਵਾਪਰ ਸਕਦੀ ਹੈ। ਅਲਰਟ ਦੇ ਉੱਤੇ ਹੈਗਾ। ਤੁਹਾਨੂੰ ਇੱਕ ਵਾਰੀ ਇੱਧਰ ਵੀ ਦਿਖਾਵਾਂਗਾ ਕਿ ਜਿਹੜੇ ਲੋਕ ਜਿਹੜੇ ਨੇ ਉਹ ਦੂਰ ਤੋਂ ਇੱਥੇ ਦੇਖਣ ਆ ਰਹੇ ਨੇ ਕਈ, ਪਰ ਪੁਲਿਸ ਉਹਨਾਂ ਨੂੰ ਰੋਕਦੀ ਹੈ ਕਿ ਵੀ ਇੱਥੇ ਨਾ ਆਓ, ਇੱਥੇ ਨਾ ਖੜੋ, ਕਿਉਂਕਿ ਕੋਈ ਵੀ ਘਟਨਾ ਵਾਪਰਦੀ ਹੈ, ਬਾਅਦ ਚ ਪ੍ਰਸ਼ਾਸਨ ਦੇ ਗਲ ਜਿਹੜੀ ਚੀਜ਼ ਪਾ ਦਿੱਤੀ ਜਾਂਦੀ ਹੈ। ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋ। ਕਿੱਥੋਂ ਆਏ ਹੋ ਜੀ?
ਅਸੀਂ ਲੋਕਲ ਆ ਮੋਹਾਲੀ।
ਲੋਕਲ। ਇਹ ਕਿੰਨੀ ਕੁ ਵਾਰੀ ਇਦਾਂ ਦਾ ਹੋ ਚੁੱਕਿਆ?
ਇਹ ਯਾਰ ਤੀਸਰੇ ਸਾਲ ਚ ਆਇਆ ਇਸ ਵਾਰ, ਪਹਿਲੇ ਕਾਫੀ ਨੁਕਸਾਨ ਕਰ ਗਿਆ ਦਾ ਤੇ ਜ਼ਿਮੀਂਦਾਰਾਂ ਦਾ ਤਾਂ ਕਾਫੀ ਵੱਡਾ ਨੁਕਸਾਨ ਆ।
ਅੱਛਾ, ਕਿਸ ਤਰ੍ਹਾਂ ਦਾ ਕੀ ਕੀ ਨੁਕਸਾਨ ਝੱਲਣਾ ਪਿਆ ਹੁਣ ਤੱਕ?
ਹਾਂ, ਕਾਫੀ ਨੁਕਸਾਨ।
ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਪੁਲ ਤਾਂ ਐਂ ਲੱਗ ਰਿਹਾ ਕਿ ਵੀ ਨਾਲ ਹੀ ਲੈ ਜਾਣਾ ਪੁਲ ਨੂੰ ਪਾਣੀ ਨੇ, ਜਿਸ ਤਰੀਕੇ ਦਾ ਵਹਾਅ ਹੋਇਆ ਤਾਂ।
ਨਹੀਂ ਪਾੜੇ ਇਹ ਜਾਣਾ ਨਹੀਂ ਪੁਲ, ਅਕਾਲੀ ਦਲ ਟਾਈਮ 'ਚ ਲੱਗਿਆ ਵਾ, ਇਹ ਨਹੀਂ ਹਿੱਲਦਾ ਆਪਣੇ ਥਾਂ ਤੋਂ।
ਅੱਛਾ, ਇਹ ਤਾਂ ਅਕਾਲੀਆਂ ਨੇ ਬਣਵਾਇਆ।
ਹਾਂ ਹਾਂ ਹਾਂ
ਅੱਛਾ, ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਹੁਣ ਤੱਕ?
ਹਾਂ।
ਅਸੀਂ ਦੇਖ ਰਹੇ ਹਾਂ ਝੌਂਪੜੀਆਂ ਜਿਹੀਆਂ ਵੀ ਕਈਆਂ ਦੀਆਂ ਹੈਗੀਆਂ, ਇਹ ਵੀ ਡੁੱਬੀਆਂ ਪਈਆਂ ਨੇ।
ਦੇਖੋ, ਇਹ ਕਿਤੇ ਨਾ ਕਿਤੇ ਆਪਣੇ ਲੋਕਾਂ ਦੀ ਵੀ ਗਲਤੀ ਹੈ, ਜਿਹੜੇ ਗਲਤ ਬੈਠੇ ਆ। ਹਰ ਸਾਲ ਇਹਨਾਂ ਨਾਲ ਹੁੰਦਾ ਆ, ਅਫਸਰ ਆਉਂਦੇ ਆ, ਇਹਨਾਂ ਨੂੰ ਬਾਹਰ ਕੱਢ ਜਾਂਦੇ ਆ, ਇਹ ਦੁਬਾਰੇ ਫੇਰ ਆ ਕੇ ਇੱਥੇ ਬੈਠ ਜਾਂਦੇ ਆ।
ਹੂੰ ਹੂੰ
ਜਦ ਕਿ ਇਹਨਾਂ ਨੂੰ ਹੋਣਾ ਹੀ ਜਦ ਪਤਾ ਆ ਬਹਾਅ 'ਚ ਬੈਠੇ ਆ ਇਹ ਲੋਕ, ਇਹਨਾਂ ਨੂੰ ਇੱਥੇ ਬੈਠਣ ਦੇਣਾ ਚਾਹੀਦਾ।
ਹੂੰ
ਕਿਤੇ ਨਾ ਕਿਤੇ ਆਪਾਂ ਆਪਣੇ ਲੋਕਾਂ ਦੀ ਵੀ ਗਲਤੀ ਆ, ਇਹਨਾਂ ਨੂੰ ਪਹਿਲੇ ਹੀ ਬਾਹਰ ਬਿਠਾਉਣਾ ਚਾਹੀਦਾ ਆ।
ਹੂੰ ਹੂੰ
ਤੇ ਜ਼ਿਮੀਂਦਾਰਾਂ ਦਾ ਤਾਂ ਕਾਫੀ ਵੱਡਾ ਨੁਕਸਾਨ ਹੋਇਆ ਇਸ ਏਰੀਏ 'ਚ, ਬਹੁਤ ਨੁਕਸਾਨ ਹੋਇਆ।
ਹੂੰ ਕਿੰਨਾ ਕੁ ਕੋਈ ਅੰਦਾਜ਼ਾ ਹੈਗਾ ਕਿ ਵੀ ਇੰਨਾ ਨੁਕਸਾਨ ਹੋ ਗਿਆ? ਕਈਆਂ ਦੀਆਂ ਫਸਲਾਂ ਅਸੀਂ ਦੇਖ ਰਹੇ ਹਾਂ ਕਿ ਇਸ ਘੱਗਰ ਦੇ ਵਿੱਚ ਵੀ ਹੈਗੀਆਂ।
ਤੁਸੀਂ ਬਿਲਕੁਲ ਬਿਲਕੁਲ, ਜਿੰਨੀਆਂ ਜੀਰੀਆਂ ਲੱਗੀ ਹੋਈ ਤਾਂ ਤਬਾਹ ਹੋ ਚੁੱਕੀਆਂ ਸਾਰੀਆਂ, ਉਹਨਾਂ ਤੇ ਇੰਨਾ ਪਾਣੀ ਚੜ੍ਹ ਚੁੱਕਿਆ ਨਾ ਤੇ ਮਿੱਟੀ ਜੰਮ ਗਈ ਪੂਰੀ, ਫਸਲ ਖਤਮ ਹੋ ਚੁੱਕੀ ਪੂਰੀ ਤਰ੍ਹਾਂ।
ਹੂੰ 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 ਫਸਲ ਤਬਾਹ ਹੋ ਗਈ।
ਹਾਂਜੀ ਹਾਂਜੀ।
ਪ੍ਰਸ਼ਾਸਨ ਨੇ ਕੋਈ ਅਲਰਟ ਜਾਰੀ ਕੀਤਾ, ਕਿਹਾ ਤੁਹਾਨੂੰ ਦੱਸਿਆ ਕਿ ਵੀ ਇਹ ਚੀਜ਼ਾਂ ਦਾ ਧਿਆਨ ਰੱਖੋ? ਕੋਈ ਇੱਥੇ ਪਹੁੰਚਿਆ ਬੌੜਿਆ ਪ੍ਰਸ਼ਾਸਨ ਵੱਲੋਂ?
ਨਹੀਂ, ਪ੍ਰਸ਼ਾਸਨ ਵੱਲੋਂ ਦੇਖੋ, ਪੁਲਿਸ ਨੇ ਆਪਣੀ ਪੂਰੀ ਡਿਊਟੀ ਜ਼ਿੰਮੇਵਾਰੀ ਨਿਭਾਈ ਆ। ਇੱਥੇ ਰਾਤ 5 ਵਜੇ 5:30 ਵਜੇ ਦੇ ਮੁਲਾਜ਼ਮ ਜਿਹੜੇ ਆਏ ਹੋਏ ਆ, ਤੇ ਇਹ ਤਾਂ ਕੁਦਰਤੀ ਤਬਾਹੀ ਆ, ਇਹਦੇ ਤਾਂ ਇੰਨਾ ਕੁ ਤਾਂ ਨੁਕਸਾਨ ਹੁੰਦਾ ਹੀ ਆ।
ਹੂੰ ਹੂੰ
ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਐਂ ਲੱਗਦਾ ਆ ਵੀ ਜਿਹੜਾ ਜਿੰਨੀ ਕੁ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਉਹ ਨਿਭਾ ਨਹੀਂ ਰਹੇ ਹੈ।
ਹੂੰ
ਤੇ ਕਮੇਟੀ ਦੇ ਜਿਤਨੇ ਵੀ ਮੁੰਡੇ ਜਿਹੜੇ ਰਾਤ ਨੂੰ ਵੀ ਡਿਊਟੀ ਵਿਚਾਰੇ ਕਰ ਰਹੇ ਆ, ਦਿਨ 'ਚ ਵੀ ਕਰ ਰਹੇ ਆ, ਨਗਰ ਕੌਂਸਲ ਦੇ ਜਿਹੜੇ ਬੰਦੇ ਕਾਫੀ ਆਏ ਵੇ ਇੱਥੇ ਤੇ ਆਪਣੀ ਡਿਊਟੀ ਵੀ ਨਿਭਾ ਰਹੇ ਆ।
ਹੂੰ ਹੂੰ
ਕਾਫੀ ਕੱਲ੍ਹ ਪਰਸੋਂ ਵੀ ਉਹਨਾਂ ਨੇ ਲੋਕ ਜਿਹੜੇ ਬਾਹਰ ਕਢਾਏ, ਸਮਾਨ ਕਢਾਇਆ ਲੋਕਾਂ ਦਾ ਝੁੰਗਿਆਂ 'ਚੋਂ।
ਹੂੰ ਮਤਲਬ ਸਮਾਨ ਕਢਾਇਆ ਜਾ ਰਿਹਾ। ਜਿਵੇਂ ਇੱਥੇ ਜਿਵੇਂ ਦੱਸ ਰਿਹਾ ਕਿ ਹਾਲਾਤ ਆਏ ਵਾਰ ਖਰਾਬ ਹੋ ਜਾਂਦੇ ਆ ਇਸ ਤਰੀਕੇ ਦੇ ਨਾਲ। 2023 ਦੇ ਵਿੱਚ ਕੀ ਸਥਿਤੀ ਸੀਗੀ, ਜੋ ਹੁਣ ਸਥਿਤੀ ਬਣ ਰਹੀ ਹੈ ਉਹਦੇ ਨਾਲੋਂ ਨਾਰਮਲ ਹੈ ਕਿ ਵੀ ਹਜੇ ਡਰਾਉਣੀ ਹੈਗੀ ਹੈ, ਡਰਾ ਰਹੀ ਹੈ ਇਹ ਚੀਜ਼?
ਨਹੀਂ, ਹੁਣ ਤਾਂ ਠੀਕ ਹੈ, ਹੁਣ ਤਾਂ ਠੀਕ ਹੈ, ਪਹਿਲਾਂ ਤੋਂ ਠੀਕ ਹੈ ਜੀ।
ਹੂੰ ਹੂੰ ਅੱਛਾ ਬਈ, ਡਰ ਲੱਗ ਰਿਹਾ, ਡਰਾ ਰਿਹਾ 2023 ਤੋਂ ਬਾਅਦ ਜਾਂ ਕਦੋਂ ਪਹਿਲਾਂ?
ਹਾਂਜੀ।
ਦੇਖੋ, ਪਾਣੀ ਆਏ ਤਾਂ ਜਿੱਧਰ ਨੂੰ ਜਾਏਗਾ ਤਬਾਹੀ ਚੱਕਦਾ ਜਾਏਗਾ।
ਹੂੰ
ਸਾਡੇ ਇੱਥੇ ਥੋੜ੍ਹਾ ਜਿਹਾ ਉੱਚਾ ਹੋਣ ਕਰਕੇ ਪਿੰਡ ਨੁਕਸਾਨ ਘੱਟ ਆ, ਪਰ ਥੱਲੇ ਵਾਲੇ ਤਬਾਹੀ ਦੇਖ ਕੇ ਬੜਾ ਤਰਸ ਆਉਂਦਾ।
ਹੂੰ
ਤੇ ਜਿਵੇਂ ਸਰਦਾਰ suukhbirsinghbadal ਜੀ ਨੇ ਵੀ ਇੱਕ ਲਹਿਰ ਬਣਾਈ ਹੋਈ ਆ ਵੀ ਪਿੰਡਾਂ ਪਿੰਡਾਂ 'ਚ ਜਿਹੜਾ ਅਨਾਜ ਤੇ ਹੋਰ ਰਾਸ਼ਨ ਪਾਣੀ ਇਕੱਠਾ ਕਰਕੇ ਪਹੁੰਚਾ ਰਹੇ ਆ ਪਿੰਡਾਂ 'ਚ।
ਹੂੰ
ਇਹ ਵਧੀਆ ਗੱਲ ਆ। ਸਰਕਾਰ ਨੂੰ ਆਪਣੀ ਜਿਹੜੀ ਉਹ ਕਰਨੀ ਚਾਹੀਦੀ ਆ, ਅਦਾ ਕਰਨੀ ਚਾਹੀਦੀ ਬਿਲਕੁਲ। ਜਿਹੜੇ ਲੋੜੀਂਦੇ ਲੋਕ ਆ, ਹੜ੍ਹ ਪ੍ਰਭਾਵਿਤ ਏਰੀਆ ਆ, ਉਹਨਾਂ ਨੂੰ ਜਿਤਨੀ ਵੀ ਵੱਧ ਤੋਂ ਵੱਧ ਹੋਣੀ ਚਾਹੀਦੀ ਸਹਾਇਤਾ ਕਰਨੀ ਚਾਹੀਦੀ ਆ।
ਹੂੰ ਹੂੰ
ਇਹ ਸਿਰਫ ਬੰਦਿਆਂ ਵਾਸਤੇ ਨਹੀਂ, ਜਿਹੜੀ ਮੈਸਾਂ ਲੋਕਾਂ ਦੀ ਦੇਖ ਰਹੇ ਆਪਾਂ ਹੜ੍ਹ ਕੇ ਆ ਰਹੀਆਂ, ਉਹਨਾਂ ਵਾਸਤੇ ਵੀ ਕੋਈ ਨਾ ਕੋਈ ਜੇ ਆਪਾਂ ਰਾਸ਼ਨ ਪਹੁੰਚਾ ਰਹੇ ਹਾਂ, ਭੂਸ ਘਾਹ ਜੋ ਵੀ ਪਹੁੰਚਾਉਣਾ ਚਾਹੀਦਾ ਜ਼ਰੂਰ।
ਹੂੰ ਹੂੰ
ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਹਾਂ, ਜੋ ਲੋਕ ਹੜ੍ਹ ਤੋਂ ਪ੍ਰਭਾਵਿਤ ਨਹੀਂ ਆ, ਜੋ ਸਹਾਇਤਾ ਕਰ ਸਕਦੇ ਆ ਹੜ੍ਹ ਪ੍ਰਭਾਵਿਤ ਏਰੀਆ ਦੀ, ਜਿਹੜੇ ਲੋਕਾਂ ਦੀ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਲੋਕਾਂ ਨੂੰ।
ਹੂੰ ਹੂੰ ਬਿਲਕੁਲ।
ਹਾਂ।
ਤਾਂ ਜਿਸ ਤਰੀਕੇ ਦੇ ਨਾਲ ਇਹ ਦੱਸ ਰਹੇ ਨੇ, ਕਹਿੰਦੇ ਪੁਲ ਤਾਂ ਨਹੀਂ ਰੁੜਨਾ, ਪੁਲ ਤਾਂ ਅਕਾਲੀਆਂ ਨੇ ਬਣਵਾਇਆ ਸੀਗਾ, ਬਹੁਤ ਮਜ਼ਬੂਤ ਆ, ਪਰ ਹਾਲਾਤ ਜਿਵੇਂ ਦੇ ਇੱਥੇ ਹੋਏ ਪਏ ਨੇ ਉਹਨਾਂ ਨੂੰ ਦੇਖ ਕੇ। ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ।
ਇੱਥੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ?
ਉਰੇ ਰਹਾ ਜੀ, ਮੁਬਾਰਕਪੁਰ।
ਮੁਬਾਰਕਪੁਰ। ਇਹ ਪਹਿਲਾਂ ਆਇਆ ਕਦੇ ਪਾਣੀ ਐਵੇਂ?
ਹਾਂਜੀ, ਦੋ ਤਿੰਨ ਵਾਰੀ ਆਇਆ ਜੀ।
ਦੋ ਤਿੰਨ ਵਾਰੀ ਆ ਗਿਆ ਜੀ।
ਅੱਛਾ, ਨੁਕਸਾਨ ਕਿੰਨਾ ਕੁ ਹੋਇਆ ਇੱਥੇ?
ਦੋ ਤਿੰਨ ਵਾਰੀ ਆ ਲਿਆ ਜੀ। ਨੁਕਸਾਨ ਤਾਂ ਜੀ ਇਸੀ ਦਾ ਹੋਇਆ, ਝੁੰਗੀਆਂ ਵਾਲੇ ਰਹਿਮਾ ਜੀ ਜਿਹੜੇ।
ਅੱਛਾ, ਇਹ ਤਾਂ ਕਹਿੰਦੇ ਪ੍ਰਸ਼ਾਸਨ ਕਈ ਵਾਰ ਚੁਕਾ ਕੇ ਕਹਿੰਦੇ ਚੱਕਦੇ ਨਹੀਂ।
ਹਾਂਜੀ। ਪ੍ਰਸ਼ਾਸਨ ਕਈ ਵਾਰੀ ਚੁਕਾ ਗਏ ਨੇ, ਫਿਰ ਬੈਠ ਜਾਏ ਉਰੀ ਆ ਕੇ, ਜੇ ਬਰਸਾਤ ਹਟ ਜਾ ਫਿਰ ਬੈਠ ਜਾਂਦੇ ਆ ਬਸ ਜੀ।
ਹੂੰ ਹੂੰ ਅੱਛਾ, ਬਿਲਕੁਲ। ਤਾਂ ਬਾਈ ਕਿੱਥੋਂ ਆਏ ਹੋ?
ਉਰੇ ਹੈ ਜੀ।
ਇੱਥੋਂ ਦੇ ਹੀ ਹੋ?
ਹਾਂਜੀ ਵੀਰ ਜੀ।
ਅੱਛਾ, ਕਿੰਨਾ ਕੁ ਡਰ ਲਗਾ ਰਿਹਾ ਇਹਦਾ ਤੁਹਾਨੂੰ ਜਿਸ ਤਰੀਕੇ ਨਾਲ ਪਾਣੀ ਵੱਧਦਾ ਜਾ ਰਿਹਾ?
ਇਸਕਾ ਤਾਂ ਬਥੇਰਾ ਖਤਰਾ ਹੋਇਆ ਪਿਆ। ਦੇਖੋ ਜੀ, ਜਾਨੀ ਨੁਕਸਾਨ ਹੋਣ ਦਾ ਵੀ ਬਹੁਤ ਖਤਰਾ ਜੀ।
ਹੂੰ
ਇਹ ਮੰਨ ਕੇ ਚਲੋ ਥੋੜ੍ਹਾ ਇਹ ਵੀ ਪਾਣੀ ਮਤਲਬ ਵਧ ਰਿਹਾ, ਘਟਿਆ ਤਾਂ ਹੈ ਨਹੀਂ ਪਾਣੀ।
ਹੂੰ ਹੂੰ
ਇਹ ਵੀ ਮਤਲਬ ਵਧਣੇ ਕੀ ਸੰਭਾਵਨਾ ਹੈ ਹੀ ਹੈ ਬਹੁਤ ਜ਼ਿਆਦਾ ਪਾਣੀ।
ਹੂੰ
ਇਹ ਜੇ ਹੋਰ ਜ਼ਿਆਦਾ ਮਤਲਬ ਪਾਣੀ ਵੱਧ ਗਿਆ, ਜਾਨੀ ਨੁਕਸਾਨ ਹੋਣ ਦਾ ਵੀ ਖਤਰਾ ਹੈ ਹੀ ਹੈ ਵੈਸੇ।
ਹੂੰ ਹੂੰ ਬਿਲਕੁਲ। ਤਾਂ ਇਹ ਜਿਸ ਤਰੀਕੇ ਨਾਲ ਕਹਿ ਰਹੇ ਨੇ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਪਰ ਇਹ ਪੁਲਿਸ ਦੀ ਗੱਡੀ ਖੜੀ ਹੋਈ ਹੈ, ਪੁਲਿਸ ਦੀ ਵੈਨ ਹੈ, ਜਿਸ ਤਰੀਕੇ ਦੇ ਨਾਲ ਇੱਥੇ ਇਹ ਲਾਈ ਗਈ ਹੈ, ਤੈਨਾਤੀ ਕੀਤੀ ਗਈ ਹੈ, ਕਿਉਂਕਿ ਜਿਵੇਂ ਬਾਈ ਨੇ ਦੱਸਿਆ ਕਿ ਵੀ ਇੱਥੇ ਬਹੁਤ ਘੱਟ ਚਾਂਸ ਹੁੰਦੇ ਕਿ ਇੱਧਰ ਨੂੰ ਪਾਣੀ ਚੜ੍ਹੇ, ਪਰ ਫਿਰ ਵੀ ਜਿਵੇਂ ਪਾਣੀ ਵੱਧਦਾ ਜਾ ਰਿਹਾ, ਲਗਾਤਾਰ ਮੀਂਹ ਪੈਂਦਾ ਜਾ ਰਿਹਾ, ਬਿਲਕੁਲ ਬੰਦ ਨਹੀਂ ਹੋ ਰਿਹਾ। ਅਸੀਂ ਤੁਹਾਨੂੰ ਡੇਰਾਬੱਸੀ ਤੋਂ ਇਹ ਤਸਵੀਰ ਸਾਂਝੀ ਕੀਤੀ ਹੈ ਕਿ ਇੱਥੋਂ ਦੇ ਹਾਲਾਤ ਕੀ ਨੇ, ਕਿਵੇਂ ਪਾਣੀ ਵੱਧਦਾ ਜਾ ਰਿਹਾ। ਪਰ ਹਾਲਾਂਕਿ ਪ੍ਰਸ਼ਾਸਨ ਨੇ ਅਲਰਟ ਕੀਤੇ ਹੋਏ ਨੇ 5-7 ਪਿੰਡ ਜਿਨ੍ਹਾਂ ਦੇ ਨੇੜੇ ਤੇੜੇ ਜਿਹੜੇ ਵਸੇ ਹੋਏ ਨੇ, ਉਹਨਾਂ ਨੂੰ ਕਿ ਵੀ ਆਪਣਾ ਧਿਆਨ ਰੱਖੋ, ਹਰ ਚੀਜ਼ ਦਾ ਜਿਹੜਾ ਪ੍ਰਸ਼ਾਸਨ ਨਾਲ ਕੋਆਰਡੀਨੇਟ ਬਣਾ ਕੇ ਰੱਖੋ। ਅਸੀਂ ਤੁਹਾਨੂੰ ਪਲ ਪਲ ਦੀ ਖਬਰ ਸਾਂਝੀ ਕਰਦੇ ਰਵਾਂਗੇ ਕਿ ਹੁਣ ਦੇ ਹਾਲਾਤ ਕੀ ਨੇ ਤੇ ਅੱਗੇ ਦੇ ਹਾਲਾਤ ਕੀ ਨੇ।